ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਪ੍ਰੋਗਰਾਮ ਕਾਫੀ ਸਾਡਾ ਬਿਜ਼ੀ ਹੋਣਾ ਆ, ਕਈ ਸਵਾਲ ਪਹਿਲਾਂ ਦੇ ਹੀ ਆਏ ਪਏ ਨੇ, ਪੈਂਡਿੰਗ ਨੇ।
ਹਾਂਜੀ
ਮੈਂ ਕਹੀ ਜਾਂਦਾ ਡਾਕਟਰ ਸਾਹਿਬ ਆਉਣਗੇ, ਡਾਕਟਰ ਸਾਹਿਬ ਆਉਣਗੇ ਤੇ ਉਹਨਾਂ ਨਾਲ ਇਹ ਗੱਲ ਕਰਾਂਗੇ। ਤੇ ਪਾਣੀਆਂ ਦੀ ਆਪਾਂ ਗੱਲ ਚਲਾਈ ਹੋਈ ਆ, ਹਨਾ, ਵਾਟਰ ਮੈਨੇਜਮੈਂਟ ਦੀ। ਦੁਨੀਆ ਭਰ ਦੇ ਅਸੀਂ ਸਿਸਟਮ ਪੜਚੋਲ ਰਹੇ ਹਾਂ, ਦੇਖ ਰਹੇ ਹਾਂ, ਤੁਹਾਡੇ ਐਕਸਪੀਰੀਅੰਸ ਲੈ ਰਹੇ ਹਾਂ ਤੇ ਕਿਸ ਤਰ੍ਹਾਂ ਅਸੀਂ ਇਹਨੂੰ ਮੈਨੇਜ ਕਰ ਸਕੀਏ, ਕਿਤੇ ਵੀ ਹੋਈਏ, ਚਾਹੇ Punjab ਹੈ ਜਾਂ ਕਿਤੇ ਵੀ, ਪਾਣੀ ਤਾਂ ਪਾਣੀ ਹੈ ਨਾ। ਤੇ ਇੱਕ ਨਾ ਚਲੋ ਪਹਿਲਾਂ ਇੱਥੋਂ ਹੀ ਸ਼ੁਰੂ ਕਰ ਲੈਂਦੇ।
ਜੀ।
ਚਾਹਲ ਸਾਹਿਬ ਨੇ ਕੁਝ ਜਾਣਕਾਰੀਆਂ ਭੇਜੀਆਂ ਸੀ ਕਿ Punjab 'ਚ ਸਭ ਤੋਂ ਭਾਰੀ ਬੇਦਰੀਨ ਸੈਲਾਬ, ਮਤਲਬ ਟਾਈਟਲ ਹੈ, ਤੇ MP ਨੇ ਪ੍ਰਧਾਨ ਮੰਤਰੀ ਕੋਲ ਕੀਤੀ ਵੱਡੇ ਰਾਹਤ ਫੰਡ ਦੀ ਮਤਲਬ ਮੰਗ, ਹਨਾ। ਤੇ ਹੁਣ ਗੁਰਮੀਤ ਸਿੰਘ ਮੀਤ ਹੇਅਰ ਪ੍ਰਧਾਨ ਨਰਿੰਦਰ ਮੋਦੀ ਕੋਲ ਤੁਰੰਤ ਰਾਹਤ ਪੈਕੇਜ ਦੀ ਮੰਗ ਕੀਤੀ ਹੈ। ਉਹਨੇ ਤੁਰੰਤ 20,000 ਕਰੋੜ ਦੇ ਅੰਤਰਿਮ ਗ੍ਰਾਂਟ ਦੀ ਮੰਗ ਕੀਤੀ ਹੈ ਤੇ ਇਸ ਦੇ ਨਾਲ ਹੀ ਉਹਨਾਂ ਨੇ ਕੇਂਦਰ ਨੂੰ Punjab ਨੂੰ 60,000 ਕਰੋੜ ਦੇ ਰਾਹਤ ਫੰਡ ਜਿਹੜਾ GST ਦਾ ਮੰਗ ਕੀਤੀ ਹੈ ਨਾ। ਸੋ ਆਪਾਂ ਅੱਜ ਥੋੜ੍ਹੀ ਜਿਹੀ ਨਾ ਇਹ ਫੰਡਾਂ ਦੀ ਤਾਂ ਗੱਲ ਡਿਟੇਲ 'ਚ ਕੱਲ੍ਹ ਚਾਹਲ ਸਾਹਿਬ ਨਾਲ ਕਰਾਂਗੇ। ਡਾਕਟਰ ਸਾਹਿਬ, ਹੜ੍ਹ ਆਏ ਨੇ, ਭਾਖੜਾ ਬੋਰਡ ਦੀ ਆਪਾਂ ਜਿਹੜੀ ਨਾ ਮੈਨੇਜਮੈਂਟ ਦੀ ਥੋੜ੍ਹੀ ਜਿਹੀ ਗੱਲ ਕਰਨੀ ਆ ਕਿ ਉਹਨਾਂ ਦੀ ਵੀ ਇੱਕ ਪ੍ਰੈਸ ਕਾਨਫਰੰਸ ਹੋਈ ਜਿਸ ਦੀ ਕਾਪੀ ਤੁਹਾਡੇ ਕੋਲ ਵੀ ਹੈਗੀ ਆ, ਤੇ ਤੁਸੀਂ ਥੋੜ੍ਹਾ ਮਤਲਬ ਬਰੀਫਲੀ ਸਾਨੂੰ ਦੱਸੋਗੇ ਕਿ ਮਤਲਬ ਉਹਨਾਂ ਦਾ ਕੀ ਕਹਿਣਾ ਇਹਦੇ ਬਾਰੇ?
ਜੀ। ਇਹ ਦੋ ਹੀ ਕੰਟਰਾਡਿਕਟਰੀ ਜਿਹੜੀਆਂ ਸਟੇਟਮੈਂਟਾਂ ਚੱਲਦੀਆਂ ਜੀ। ਇੱਕ ਤਾਂ ਕਹਿੰਦੇ ਆ ਵੀ ਇਹ ਨੈਚੁਰਲ ਹੈ, ਇੱਕ ਕਹਿੰਦੇ ਕਿ ਮੈਨ ਮੇਡ ਹੈ।
ਅੱਛਾ ਜੀ।
ਇਹ ਦੋਨੋਂ ਹੀ ਆ ਜੀ ਇਕੱਠੀਆਂ। ਇਹ ਦੋਨੋਂ ਪੱਖ ਜਿਹੜੇ ਸਹੀ ਆ।
ਅੱਛਾ।
ਤੇ ਜਿਹੜੀ ਮੈਨ ਮੇਡ ਦਾ ਇਹ ਗੱਲ ਇਹ ਆ ਕਿ ਜਿਹੜਾ ਲੈਵਲ ਹੈ, ਜਿੰਨੇ ਡੈਮ ਬਣੇ ਹੋਏ ਆ ਉਹਨਾਂ ਦਾ ਲੈਵਲ ਇਸ ਹਿਸਾਬ ਨਾਲ ਨਹੀਂ ਮੇਨਟੇਨ ਕਰਕੇ ਰੱਖਿਆ ਗਿਆ ਕਿ ਜੇ ਬਾਰਿਸ਼ਾਂ ਵੱਧ ਜਾਣ ਤਾਂ ਇਹ ਉਹ 'ਚ ਪਾਣੀ ਕਾਫੀ ਸਾਰਾ ਜਮ੍ਹਾਂ ਹੋ ਜਾਵੇ ਤਾਂ ਕਿ ਅੱਗੇ ਅੱਗੇ ਜਾ ਕੇ ਫਲੱਡ ਦਾ ਰੂਪ ਨਾ ਧਾਰ ਲਵੇ।
ਹਾਂਜੀ।
ਇੰਨਾ ਵੀ ਘੱਟ ਨਾ ਰੱਖਿਆ ਜਾਵੇ ਕਿ ਜੇ ਲੋੜ ਪੈਣੀ ਹੈ ਜਿਸ ਵੇਲੇ ਇਰੀਗੇਸ਼ਨ ਦੀ ਤਾਂ ਨਹਿਰਾਂ ਨੂੰ ਪਾਣੀ ਬਿਨਾਂ ਘੱਟ ਜਾਵੇ।
ਹੂੰ।
ਤੋ ਇਹ ਧਾਰਨਾ ਇਹ ਇਹਨਾਂ ਦੇ ਦਿਮਾਗ ਵਿੱਚ ਰਹੀ ਆ ਕਿ ਪਹਿਲਾਂ ਡੈਮਾਂ ਨੂੰ ਭਰ ਲੈਣ ਦਿਓ, ਫਿਰ ਜਿਹੜਾ ਵਾਧੂ ਪਾਣੀ ਹੋਊਗਾ ਛੱਡ ਦਿਆਂਗੇ ਅਸੀਂ।
ਹਾਂਜੀ।
ਉਹ ਜਿਹੜਾ ਵਾਧੂ ਪਾਣੀ ਡੈਮ ਤਾਂ ਭਰ ਲਏ, ਵਾਧੂ ਪਾਣੀ ਜਿਹੜਾ ਆਇਆ ਉਹ ਸਾਰਾ ਹੀ ਛੱਡਣਾ ਪੈ ਗਿਆ।
ਜੀ।
ਅੱਗੇ ਜਾ ਕੇ ਸਾਡੇ ਪ੍ਰਬੰਧ ਹੈ ਨਹੀਂ ਸੀ।
ਜੀ।
ਅੱਛਾ, ਉਹ ਲੌਂਗ ਟਰਮ ਹੁਣ ਜਿੰਨੇ ਜੇ ਹੁਣ ਪੱਕੇ ਬੰਦ ਦਰਿਆਵਾਂ ਦੇ ਬਣ ਜਾਂਦੇ, ਜਦ ਦੀਆਂ ਗ੍ਰਾਂਟਾਂ ਮਿਲਦੀਆਂ ਨੇ, ਭਾਵੇਂ ਉਹਨੂੰ ਪੱਕੇ ਬੰਦ ਬਣਾ ਲੈਂਦੇ ਇਹਨਾਂ ਦੇ, ਭਈ ਆਲੇ ਦੁਆਲੇ ਪਾਣੀ ਬੰਦ ਟੁੱਟਣੇ ਹੀ ਨਹੀਂ ਸੀ ਇਹ।
ਇਹ
ਜਿਹੜੇ ਤੁਹਾਡੇ ਕਹਿਣ ਦਾ ਮਤਲਬ ਹੈ ਜਿਹੜੇ ਪਿੰਡਾਂ ਦੇ ਲਾਗੇ-ਲਾਗੇ ਨਹਿਰਾਂ ਜਾਂਦੀਆਂ ਨੇ, ਮਤਲਬ ਲਾਗੇ-ਲਾਗੇ ਪਿੰਡ ਨੇ, ਉਹ ਉਹਨਾਂ ਬੰਨਾਂ ਦੀ ਗੱਲ ਕਰ ਰਹੇ ਹੋ ਜਿਹੜੇ ਸਾਈਡ ਦੇ ਬੰਨ ਹੁੰਦੇ ਨੇ?
ਜਿਹੜੇ ਦਰਿਆ ਦੇ ਆਲੇ ਦੁਆਲੇ ਜਿਹੜੇ
ਦਰਿਆ ਦੇ ਆਲੇ-ਦੁਆਲੇ ਬੰਨ ਹੁੰਦੇ ਨੇ ਤੇ ਉਹ ਹਜੇ ਬਹੁਤੇ ਥਾਂ ਕੱਚੇ ਵੀ ਆ।
ਆਲੇ ਬਣ ਸਾਰੇ ਤਕਰੀਬਨ ਕੱਚੇ ਬਹੁਤੇ ਥਾਈਂ ਤਾਂ ਇਹਨਾਂ ਲੀਹਾਂ ਬਣਾਈਆਂ ਹੋਈਆਂ ਲੋਕਾਂ ਨੇ ਟਰੈਕਟਰ ਲੰਘਣ ਨੂੰ, ਰੇਤਾ ਕੱਢਣ ਨੂੰ, ਕਰਨੇ ਨੂੰ, ਉਹ ਫਿਰ ਨੀਵੇਂ ਹੋ ਜਾਂਦੇ ਆ ਤੇ ਉੱਥੇ ਫਿਰ ਜਦ ਇੰਨਾ ਪਾਣੀ ਆਉਂਦਾ ਤੇ ਟੁੱਟਣਾ ਹੀ ਆ ਉਹ।
ਡਾਕਟਰ ਸਾਹਿਬ, ਤੁਸੀਂ ਇਹ ਗੱਲ ਛੇੜੀ ਹੈ ਤੇ ਮੈਂ ਪਰਸੋਂ ਹੀ ਆਪਣੇ ਇੱਕ ਗਰਾਈਂ ਪੇਂਡੂ ਮੇਰਾ ਸਾਡਾ ਗੋਤੀ ਆ, ਉਹਦੇ ਨਾਲ ਗੱਲ ਕਰ ਰਿਹਾ ਸੀ। ਮੈਂ ਕਿਹਾ ਕੀ ਸਾਡੇ ਇਲਾਕੇ ਦੇ ਵਿੱਚ ਕੀ ਚੱਲ ਰਿਹਾ, ਨਵਾਂ ਸ਼ਹਿਰ ਇਲਾਕਾ ਜਾਂ ਉਹ ਕਹਿੰਦੇ ਵੀ ਜਿਹੜਾ ਬਲਾਚੌਰ ਤੋਂ ਪਿੱਛੇ ਪਿੱਛੇ ਆ, ਉੱਥੇ ਪਿੰਡਾਂ 'ਚ ਪਾਣੀ ਆਇਆ ਸ਼ਹਿਰ ਆਪਣੇ ਨਹਿਰਾਂ ਦੇ ਲਾਗੇ ਲਾਗੇ, ਪਰ ਉਹ ਤੋਂ ਬਾਅਦ ਫਿਲੌਰ ਤੱਕ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਤੇ ਉਹਦਾ ਕਾਰਨ ਉਹਨੇ ਇਹ ਦੱਸਿਆ ਵੀ ਪਾਣੀ ਜਿਹਨਾਂ ਪਿੰਡਾਂ 'ਚ ਆਇਆ ਕਿ ਜਿੱਦਾਂ ਤੁਸੀਂ ਕਿਹਾ ਲੋਕਾਂ ਨੇ ਵਿੱਚੋਂ ਲੀਹਾਂ ਪਾਈਆਂ ਹੋਈਆਂ ਸੀ ਟਰੈਕਟਰ ਲੰਘਾਉਣ ਨੂੰ, ਤੇ ਉਹ ਪੂਰੀਆਂ ਕੀਤੀਆਂ ਨਹੀਂ, ਲੋਕਾਂ ਨੇ ਵੀ ਜਿਹੜੀ ਆ ਬੜੀ ਅਣਗਹਿਲੀ ਕੀਤੀ ਤੇ ਪਾਣੀ ਜਾਂ ਭਰਿਆ ਤਾਂ ਉਹਨਾਂ ਲੀਹਾਂ ਦੇ ਰਾਹੀਂ ਫਿਰ ਉਹਨਾਂ ਪਿੰਡਾਂ ਦੇ ਵਿੱਚ ਆ ਵੜਿਆ।
ਜੀ।
ਤੇ ਉਹ ਪਿੰਡ ਵੀ ਕਹਿੰਦੇ ਵੀ ਉੱਥੇ ਪਹਿਲਾਂ ਇੱਕ ਇੱਕ ਦੋ ਦੋ ਘਰ ਹੁੰਦੇ ਸੀ, ਮੋਟਰਾਂ ਹੁੰਦੀਆਂ ਸੀਗੀਆਂ, ਹੁਣ ਉੱਥੇ ਪਿੰਡ ਬਣਾ ਕੇ ਬਹਿ ਗਏ ਆ।
ਹਾਂਜੀ।
ਉੱਥੇ ਪਿੰਡ ਹੋਣੇ ਹੀ ਨਹੀਂ ਸੀ ਚਾਹੀਦੇ ਜਿੱਥੇ ਉਹ ਪਿੰਡ ਬਣੇ ਹੋਏ ਨੇ। ਉਹ ਤਾਂ ਬੇਟ ਏਰੀਆ, ਉਹ ਤਾਂ ਫਲੱਡ ਪਲੇਨਸ ਹੈ ਦਰਿਆ ਦੇ।
ਨਹੀਂ, ਇੱਕ ਐਕਚੁਅਲੀ ਸੁਣਨ ਵਿੱਚ ਤਾਂ ਇਹ ਆਇਆ ਆ ਵੀ ਜਿਹੜਾ ਜਿੰਨੀ ਦਰਿਆ ਦੀ ਜ਼ਮੀਨ ਹੈ, ਦਰਿਆਵਾਂ ਥੱਲੇ ਆ, ਇਹ ਸਰਕਾਰੀ ਜ਼ਮੀਨ ਨਹੀਂ ਹੈ,
ਹਾਂਜੀ। ਅੱਛਾ ਜੀ।
ਲੋਕਾਂ ਦੀ ਆਪਣੀ ਮਾਲਕੀਅਤ ਹੈ ਇਹ। ਇਸੇ ਕਰਕੇ ਲੋਕ ਜਿੱਥੇ ਕਿ ਉਹਨਾਂ ਨੂੰ ਲੱਗਦਾ ਵੀ ਇੱਥੇ ਸਾਡੀ ਮਾਲਕੀਅਤ ਹੈਗੀ ਆ, ਉਹ ਚਾਹੇ ਬੰਨ ਦੇ ਥੱਲੇ ਦੀ, ਚਾਹੇ ਤੋੜ ਕੇ, ਚਾਹੇ ਉੱਪਰ ਦੀ ਲੰਘ ਕੇ ਤੇ ਆਪਣੀ ਖੇਤੀ ਉੱਥੇ ਨੂੰ ਜਾਂਦੇ ਨੇ ਉਹ। ਜੇ ਉਹਨਾਂ ਦੀ ਮਾਲਕੀ
ਡਾਕਟਰ ਸਾਹਿਬ, ਸਾਨੂੰ ਇਹ ਭੁਲੇਖਾ ਹੈ ਕਿ ਲੋਕਾਂ ਨੇ ਕਬਜ਼ਾ ਕੀਤਾ ਹੋਇਆ ਉਹਨਾਂ ਖੇਤ ਬਣਾਏ ਹੋਏ ਨੇ।
ਨਹੀਂ, ਜੇ ਲੋਕਾਂ ਨੇ ਕਬਜ਼ਾ ਕੀਤਾ ਵੀ ਜਦੋਂ ਲੋਕ ਕਬਜ਼ਾ ਕਰਦੇ ਆ ਤਾਂ ਐਡਮਿਨਿਸਟ੍ਰੇਸ਼ਨ ਉਹਨੂੰ ਛੁਡਾਉਂਦੀ ਕਿਉਂ ਨਹੀਂ ਫਿਰ? ਇਸ ਕਰਕੇ ਨਹੀਂ ਛੁਡਾਉਂਦੀ ਕਿਉਂਕਿ ਉਹਨਾਂ ਦੀ ਮਾਲਕੀਅਤ ਹੈ
ਮੈਂ ਵੀ ਇਹੀ ਮੈਂ ਵੀ ਇਹੀ ਸੋਚਦਾ ਹੁੰਦਾ ਆ ਵੀ ਖੇਤ ਬਣੇ ਹੋਏ ਆ, ਅਸੀਂ ਖੁਦ ਉੱਥੇ ਜਾ ਕੇ ਇੱਕ ਵਾਰੀ ਪਾਰਟੀ ਕਰਕੇ ਆਏ, ਖਾਣਾ ਪੀਣਾ ਖਾ ਕੇ ਆਏ ਵੀ ਪਪੂਲਰ ਲੱਗੇ ਹੋਏ ਨੇ, ਵੀ ਇਹ ਕਾਬਜ਼ ਇਹ ਕਿੱਦਾਂ ਸਰਕਾਰੀ ਜ਼ਮੀਨ ਤੇ ਸ਼ਰੇਆਮ ਕਬਜ਼ਾ, ਸਰਕਾਰ ਛਡਾਉਂਦੀ ਕਿਉਂ ਨਹੀਂ? ਸੋ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਇਹ ਪ੍ਰਾਈਵੇਟ ਪ੍ਰਾਪਰਟੀਆਂ ਨੇ ਉਹ ਸਾਰੀਆਂ?
ਇਹ ਪ੍ਰਾਈਵੇਟ ਪ੍ਰਾਪਰਟੀਆਂ ਜੀ ਸਾਰੀਆਂ, ਇਸੇ ਕਰਕੇ ਸਰਕਾਰ ਰੋਕ ਨਹੀਂ ਸੀ ਸਕਦੀ ਉਹਨਾਂ ਨੂੰ ਇਹ।
ਅੱਛਾ।
ਅੱਛਾ, ਫਿਰ ਇਹ ਆ ਵੀ ਐਡਮਿਨਿਸਟ੍ਰੇਸ਼ਨ ਇਹ ਜਿਸ ਵੇਲੇ ਬੰਨ ਬਣਾਏ ਆ, ਉਹ ਬੰਨ ਦੇ ਉੱਤੇ ਨੂੰ ਬੰਨ ਉਹਨੂੰ ਡਿਸਟਰੋਏ ਕਿਉਂ ਕਰਨ? ਜੇ ਉਹ ਡਿਸਟਰੋਏ ਕਰਦੇ ਆ, ਉੱਪਰ ਦੀ ਲੰਘਦੇ ਆ, ਉਹਨੂੰ ਬੰਨ ਨੂੰ ਤੋੜਦੇ ਆ, ਤਾਂ ਉਹ ਤੇ ਐਕਸ਼ਨ ਹੋਣਾ ਚਾਹੀਦਾ।
ਸੋ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਸਰਕਾਰ ਨੇ ਕਬਜ਼ਾ ਕੀਤਾ ਹੋਇਆ।
ਸਰਕਾਰ ਨੇ ਕਬਜ਼ਾ ਕੀਤਾ ਹੋਇਆ ਇਹਦੇ ਉੱਤੇ, ਨਾ ਤਾਂ ਇਹਨਾਂ ਨੇ ਇਨਕੁਆਇਰ
ਤੇ ਜਿਹੜਾ ਉਹ ਰੇਤਾ ਚੁੱਕਦੇ ਨੇ, ਉਹ ਫਿਰ ਉਹ ਵੀ ਅਵੈਧ ਰੇਤਾ ਹੀ ਚੱਕ ਰਹੇ ਨੇ, ਸਰਕਾਰੀ ਮਾਈਨਿੰਗ ਜਿਹੜੀ ਉੱਤੋਂ ਹੋ ਰਹੀ ਹੈ ਉਹਨਾਂ
ਧੱਕੇ ਨਾਲ ਉਹਨਾਂ ਨੂੰ ਮਿਲਦਾ ਕੱਖ ਨਹੀਂ। ਅੱਛਾ, ਲੋਕਾਂ ਨੂੰ ਪਤਾ ਨਹੀਂ ਵੀ ਇਹ ਸਾਡੀ ਜ਼ਮੀਨ ਹੈ।
ਅੱਛਾ।
12.5 12 ਕਿੱਲੇ ਜਿਹੜੇ ਆ, ਜਿਸ ਵੇਲੇ ਰੈਕਲੇਮੇਸ਼ਨ ਕਰਨੀ ਸੀ ਦਰਿਆ ਬੇਟ ਦੀ ਜ਼ਮੀਨ, 12.5 12 ਕਿੱਲੇ ਇਹਨਾਂ ਨੂੰ ਅਲਾਟ ਹੋਏ ਸੀ ਐਸਸੀ ਨੂੰ।
ਅੱਛਾ।
ਤੇ ਉਹਨਾਂ ਤੇ ਉਹ ਫਿਰ ਕਾਹੀ ਜਿਹੜੀ ਆ ਉਹ ਰਿਕਲੇਮੇਸ਼ਨ ਨਹੀਂ ਹੋਈ, ਉਸ ਵੇਲੇ ਜ਼ਮੀਨ ਦੀ ਵੈਲਿਊ ਵੀ ਕੁਛ ਨਹੀਂ ਸੀ।
ਹਾਂਜੀ।
ਅੱਛਾ, ਤੇ ਜਿਹੜੀ ਲਾਡੂਵਾਲ ਵਾਲੀ ਫਾਰਮ ਸੀ ਉਹ ਵੀ ਅਕਵਾਇਰ ਕਰਕੇ ਜਿਹੜਾ 2800 ਏਕੜ ਦੀ ਜ਼ਮੀਨ ਜਿਹੜੀ ਆ ਉਹ ਰਿਕਲੇਮ ਕੀਤੀ ਸੀ।
ਅੱਛਾ ਜੀ।
ਜੇ 2800 ਕੁਛ ਏਕੜ ਬਣਦੇ ਸੀ, ਉਹ ਰਿਕਲੇਮ ਕੀਤੀ ਆ। ਜੇ ਉਹ ਸਰਕਾਰੀ ਜ਼ਮੀਨ ਹੁੰਦੀ ਤੇ ਸਾਨੂੰ 2800 ਦੀ 5000 ਏਕੜ ਅਸੀਂ ਕਰ ਲੈਂਦੇ ਉਹਨੂੰ ਰਿਕਲੇਮ, ਲੇਕਿਨ ਕਰ ਨਹੀਂ ਸਕੇ ਅਸੀਂ।
ਠੀਕ ਹੈ ਜੀ।
ਅੱਛਾ, ਹੁਣ ਜਿਹੜੀ ਸਭ ਤੋਂ ਇੰਪੋਰਟੈਂਟ ਗੱਲ ਹੈਗੀ ਆ ਜਿਹੜੀ ਆ ਦਿਮਾਗ ਦੇ ਵਿੱਚ ਇਹ ਆ, ਸਰਕਾਰ ਨੂੰ ਸਲਾਹ ਇਹ ਦਊਂ ਵੀ ਇਸ ਵੇਲੇ ਜਿਹੜਾ ਐਗਰੀਕਲਚਰ ਡਿਪਾਰਟਮੈਂਟ ਹੈ,
ਸੋ ਆ ਜੀ। ਜੀ।
ਐਗਰੀਕਲਚਰ ਵਾਲੇ ਆ, ਜਿਹੜਾ ਵੀ ਡਿਪਾਰਟਮੈਂਟ ਕੋਈ ਸੋਇਲ ਦੇ ਨਾਲ ਸੰਬੰਧ ਰੱਖਦਾ, ਇਮੀਡੀਏਟਲੀ ਉਹਨਾਂ ਨੂੰ ਤਿਆਰ ਹੋ ਜਾਣਾ ਚਾਹੀਦਾ ਸੋਇਲ ਸੈਂਪਲ ਲੈਣ ਲਈ।
ਜੀ।
ਜਿਸ ਵੇਲੇ ਪਾਣੀ ਥੱਲੇ ਗਿਆ, ਸਿਲਟ ਹੋਣੀ ਹੈ ਉੱਥੇ।
ਜੀ। ਜੀ।
ਦੇਖਣ ਲਈ ਇਹ ਜਿਹੜੀ ਸਿਲਟ ਆ ਜਾਂ ਕੱਕਾ ਰੇਤਾ ਆ ਜਾਂ ਮੈਰੀ ਜ਼ਮੀਨ ਹੜ ਕੇ ਆਈ ਆ, ਉਹ ਜਿਹੜੀ ਸੋਇਲ ਟੈਸਟਿੰਗ ਸਭ ਤੋਂ ਪਹਿਲਾ ਸਟੈਪ ਹੈ ਕਿ ਸੋਇਲ ਟੈਸਟਿੰਗ ਬਹੁਤ ਜ਼ਰੂਰੀ ਆ।
ਜੀ। ਜੀ।
ਸੋਇਲ ਟੈਸਟਿੰਗ ਜਿਹੜੀ ਆ ਉਹ ਤਿੰਨ ਤਰ੍ਹਾਂ ਹੋਣੀ ਆ ਉਹ।
ਜੀ।
ਇੱਕ ਫਿਜ਼ੀਕਲ ਟੈਸਟ ਹੋਣਾ ਆ, ਇੱਕ ਕੈਮੀਕਲ ਟੈਸਟ ਹੋਣਾ, ਇੱਕ ਬਾਇਓਲੋਜੀਕਲ ਟੈਸਟ ਹੋਣਾ
ਜੀ।
ਆ। ਸਿਲਟ ਆ, ਕਿਹੜੀ ਚੀਜ਼ ਆ,
ਡਾਕਟਰ ਸਾਹਿਬ, ਥੋੜਾ ਲਾਗੇ ਆਓ, ਤੁਹਾਡੀ ਆਵਾਜ਼ ਥੋੜੀ ਕੱਟ ਰਹੀ, ਥੋੜਾ ਲਾਗੇ ਆਓ। ਹਾਂਜੀ ਹਾਂਜੀ ਹਾਂਜੀ।
ਉਹ ਤਿੰਨ ਤਰ੍ਹਾਂ ਟੈਸਟ ਹੋਣੇ ਆ ਜੀ ਉਹਦੇ।
ਜੀ ਜੀ।
ਫਿਜ਼ੀਕਲ ਟੈਸਟ ਇਹ ਹੋਣੇ ਆ ਕਿ ਇਹਦੀ ਮੋਟਾਈ ਕਿੰਨੀ ਆ।
ਅੱਛਾ ਜੀ।
ਜਿਹੜੀ ਪਹਿਲਾ ਲੈਵਲ ਸੀ ਮਿੱਟੀ ਦਾ, 6 ਇੰਚ ਸਿਲਟ ਚੜੀ ਆ, 6 ਇੰਚ ਜਿਹੜੀ ਆ ਰੇਤਾ ਚੜਿਆ ਤੇ ਜਾਂ ਕੀ ਹੋਇਆ, 12 ਇੰਚ ਚੜਿਆ ਕਿ 12 ਤੋਂ ਜ਼ਿਆਦਾ ਚੜਿਆ, ਤਿੰਨ ਹਿੱਸਿਆਂ 'ਚ ਵੰਡ ਹੋਣੀ ਆ।
ਜੀ। ਜੀ। ਜੀ।
ਇਹ ਤਾਂ 6 ਇੰਚ ਆ, ਪ੍ਰੋਬਲਮ ਨਹੀਂ ਹੈ ਬਹੁਤੀ।
ਅੱਛਾ ਜੀ।
ਥੱਲੇ ਵਾਲੀ ਨਾਲ ਮਿਕਸ ਈਜ਼ੀਲੀ ਹੋ ਜਾਣੀ ਹੈ, ਉੱਥੋਂ ਬਹੁਤਾ ਨਹੀਂ ਲੇਜ਼ਰ ਲੈਵਲਿੰਗ ਦੀ ਲੋੜ ਬਣੀ ਆ, ਬਹੁਤਾ ਨਹੀਂ ਪੈਣਾ ਹੈ।
ਅੱਛਾ ਜੀ।
ਅੱਛਾ, ਇਹ ਜਿਹੜੇ ਆ ਡਿਸਾਈਡ ਹੋਣਾ ਹੈਗਾ ਸੋਇਲ ਟੈਸਟਿੰਗ ਤੋਂ। ਕੈਮੀਕਲ ਇਹ ਹੋਣਾ ਵੀ ਪਹਾੜਾਂ ਤੋਂ ਕਿਤੇ ਕੋਈ ਇਹੋ ਜਿਹਾ ਕੈਮੀਕਲ ਤਾਂ ਨਹੀਂ ਆ ਗਿਆ ਵੀ ਜਿਹਦੇ ਨਾਲ ਇਹਦੀ ਸਿਹਤ ਖਰਾਬ ਹੁੰਦੀ ਆ।
ਜੀ।
ਜਿਹੜੇ ਬਾਇਓਲੋਜੀਕਲ ਹੈ ਉਹ ਦੇਖਣਾ ਵੀ ਇਹਦੇ ਵਿੱਚ ਜਿਹੜਾ ਆ ਆਰਗੈਨਿਕ ਮੈਟਰ ਕਿੰਨਾ ਕੁ ਹੈ, ਇਹ ਉਪਜਾਊ ਹੈਗੀ ਕਿ ਨਹੀਂ ਹੈਗੀ।
ਇਹ ਤਾਂ ਇਮੀਡੀਏਟਲੀ ਜਿਹੜੇ ਆ ਸੋਇਲ ਟੈਸਟਿੰਗ ਡਿਪਾਰਟਮੈਂਟ ਨੂੰ ਇਸ ਵੇਲੇ ਇਕਵਿਪ ਕਰ ਦੇਣਾ ਚਾਹੀਦਾ। ਜਦੋਂ ਪਾਣੀ ਉਤਰਦਾ ਉਹਨਾਂ ਨੂੰ ਉਸੇ ਵੇਲੇ ਟੈਸਟ ਸ਼ੁਰੂ ਕਰ ਦੇਣੇ ਚਾਹੀਦੇ ਆ। ਪਿੰਡ 'ਚ ਜਾਣ, ਸੈਂਪਲ ਲੈਣ ਤੇ ਉੱਥੇ ਦੱਸਣ ਵੀ ਇੱਥੇ ਇਸ ਚੀਜ਼ ਦੀ ਲੋੜ ਹੈ, ਸਿਲਟ ਰਿਮੂਵ ਕਰਨ ਦੀ ਲੋੜ ਹੈ ਇੱਥੇ ਜਾਂ ਵਿੱਚ ਮਿਕਸ ਕਰਨ ਦੀ ਲੋੜ ਹੈ, ਕੀ ਕਰਨਾ।
ਡਾਕਟਰ ਸਾਹਿਬ, ਅਗਰ ਤੁਸੀਂ ਕਹਿੰਦੇ ਆ ਵੀ 6 ਇੰਚ ਜਾਣੀ ਕਿ ਅੱਧਾ ਫੁੱਟ ਚੜ੍ਹਦੀ ਹੈ ਸਿਲਟ, ਤਾਂ ਉਹ ਜ਼ਿਮੀਂਦਾਰ ਏਦਾਂ ਹੀ ਵਾਹ ਕੇ ਆਪਣੇ ਖੇਤ ਨੂੰ ਰਿਸਟੋਰ ਕਰ ਸਕਦਾ, ਕਹਿਣ ਦਾ ਮਤਲਬ ਇਹ ਹੈ।
ਹਾਂਜੀ ਹਾਂਜੀ, ਉਲਟਾਵੇਂ ਹਲ ਨਾਲ ਵਾਹ ਲਓ, ਮਿਕਸ ਹੋ ਜਾਣੀ ਹੈ ਵਿੱਚ।
ਤੇ ਜੇ ਉਸ ਤੋਂ ਜ਼ਿਆਦਾ ਫੁੱਟ ਫਿਰ ਉਹਦਾ ਕੀ ਹੱਲ ਹੈ? ਉਹ ਚੱਕਣੀ ਪਏਗੀ ਉੱਥੋਂ, ਰਿਮੂਵ ਕਰਨੀ ਪਏਗੀ?
ਉਹ ਹੈ ਵੀ ਫਿਰ ਉਹਦੀ ਚੀਜ਼ਲਿੰਗ ਕਰਨੀ ਪਊਗੀ ਜੇ ਤਾਂ ਚੱਕਣ ਵਾਲੀ ਆ। ਉਹ ਸੋਇਲ ਟੈਸਟ ਦੱਸੂਗਾ ਵੀ ਇਹਨੂੰ ਹੁਣ ਕੀ ਕਰਨਾ, ਵੀ ਇਹਨੂੰ ਚੱਕਣਾ ਆ ਜਾਂ ਇਹਨੂੰ ਵਿੱਚੇ ਮਿਕਸ ਕਰਨਾ ਆ।
ਅੱਛਾ ਜੀ। ਅੱਛਾ,
ਉਹ ਫਿਰ ਥੱਲੇ ਵਾਲੀ ਮਿੱਟੀ ਦੇ ਨਾਲ ਮਿਕਸ ਕਰਨੀ ਪਊਗੀ ਫਿਰ ਉਹ।
ਠੀਕ ਹੈ। ਤੇ ਡਾਕਟਰ ਸਾਹਿਬ, ਅਗਰ ਚੱਕਣ ਦੀ ਗੱਲ ਆਉਂਦੀ ਆ ਖੇਤਾਂ ਚੋਂ ਜਾਂ ਨਹਿਰਾਂ ਦੇ ਕੰਢਿਆਂ ਤੋਂ ਜਿਹੜੇ ਖੇਤ ਨੇ ਉੱਥੋਂ ਚੱਕਣ ਦੀ ਗੱਲ ਆਉਂਦੀ ਆ, ਤੇ ਕ੍ਰਿਸ਼ਨ ਕੁਮਾਰ ਹੁਣਾਂ ਨੂੰ ਵੀ ਘੇਰਿਆ ਬਹੁਤ ਸਾਰੇ ਲੀਡਰਾਂ ਨੇ, ਕਿਸਾਨਾਂ ਨੇ, ਕਿ ਉਹ ਮਾਈਨਿੰਗ ਦੇ ਸੈਕਟਰੀ ਨੇ ਇਸ ਵੇਲੇ ਸ਼ਾਇਦ, ਤੇ ਉੱਥੇ ਫਿਰ ਜਿਹੜੇ ਉਹ ਮਾਈਨਿੰਗ ਲਾਅ ਵੀ ਲਾਗੂ ਹੋ ਸਕਦੇ ਨੇ ਕਿ ਪਿੰਡਾਂ ਦੇ ਵਿੱਚ ਵੀ ਇਹ ਅਸੀਂ ਪਰਮਿਸ਼ਨ ਲੈਣੀ ਪਏਗੀ, ਇੱਥੇ ਆਹ ਕਰਨਾ ਪਏਗਾ, ਉੱਥੇ ਆਹ ਕਰਨਾ ਪਏਗਾ, ਪਰਚੇ ਹੋਣਗੇ ਕਿਸਾਨਾਂ।
ਅੱਛਾ, ਜਿੰਨੇ ਨਹੀਂ, ਮਾਈਨਿੰਗ ਦੀ ਤਾਂ ਉੱਥੇ ਲੋੜ ਪੈਣੀ ਹੈ ਜਿੱਥੇ ਕੱਕਾ ਰੇਤਾ ਆ।
ਅੱਛਾ
ਤੇ ਉਹ ਤਾਂ ਸੀਮੈਂਟ ਜਿਹੜਾ ਆ ਉਹ ਤਾਂ ਜਿੱਦਾਂ ਬਾਕੀ ਵਿਕਦਾ ਉੱਦਾਂ ਹੀ ਵੇਚੂਗਾ। ਉਹਦੇ ਵਿੱਚ ਇਹ ਆ ਕਿ ਜਿਸ ਜ਼ਿਮੀਂਦਾਰ ਦੀ ਜ਼ਮੀਨ ਹੈਗੀ ਆ ਉਹਦੇ ਨਾਲ ਹਿੱਸਾ ਪੱਤੀ ਕਰਨ, ਟਾਈਮ ਬਾਉਂਡ ਜਿਹੜਾ ਹੈ ਉਹਨੂੰ ਚੁੱਕਣਾ ਦੇ ਦੇਣ ਤਾਂ ਕਿ ਉਹਦਾ ਨੁਕਸਾਨ ਨਾ ਹੋਵੇ।
ਜੀ।
ਜਿੰਨਾ ਫਸਲ ਤੋਂ ਆਉਣਾ ਸੀ ਉਹ ਦੇਖ ਲੈਣ ਵੀ ਇਹ ਇੰਨੇ ਇੰਨੇ ਕੁ ਪੈਸੇ ਇਹਨੇ ਕਮਾਉਣੇ ਸੀ, ਇਹਨੂੰ ਇੰਨੇ ਦੇ ਦਿਓ ਤੇ ਟਾਈਮ ਬਾਉਂਡ ਕਰ ਲੈਣ, 6 ਮਹੀਨੇ ਚੁੱਕਣਾ, ਸਾਲ ਚੁੱਕਣਾ, ਜਿਉਂ ਜਿਉਂ ਹੋਣਾ ਉਹਨੇ ਉਹਨੂੰ ਪੈਸੇ ਮਿਲਦੇ ਜਾਣ, ਉਹਨਾਂ ਐਗਰੀਮੈਂਟ ਕਰ ਲੈਣ।
ਡਾਕਟਰ ਸਾਹਿਬ, ਹੁਣ ਜਿਹੜੀ ਰਾਹਤ ਦੀ ਗੱਲ ਚੱਲ ਰਹੀ ਹੈ, ਆਪਾਂ ਗਰਾਊਂਡ ਲੈਵਲ 'ਤੇ ਦੇਖੀਏ, ਚਲੋ ਜਿਨ੍ਹਾਂ ਦੇ ਘਰ ਢਹਿ ਗਏ ਹਨਾ, ਕੰਧਾਂ ਡਿੱਗ ਪਈਆਂ, ਕੋਠੇ ਡਿੱਗ ਪਏ, ਉਹਨਾਂ ਨੂੰ ਵੀ ਰਾਹਤ ਬਣਦੀ ਹੈ। ਹੁਣ ਖਾਣ ਪੀਣ ਦੇ ਸਮਾਨ, ਚਾਰਿਆਂ ਦੀ ਤਾਂ ਬਹੁਤਾਤ ਹੀ ਹੋਈ ਪਈ ਆ, ਹੁਣ ਤਾਂ ਉਲਟਾ ਹੋਇਆ ਪਿਆ ਵੀ ਉਹ ਕਹਿ ਰਹੇ ਵੀ ਹੋਰ ਨਾ ਭੇਜੋ, ਹਜੇ ਬਹੁਤ ਜ਼ਿਆਦਾ ਹੀ ਹੋ ਗਿਆ। ਸੋ ਆਪਾਂ ਇਹ ਉਮੀਦ ਨਾ, ਆਪਾਂ ਇਹ ਕਹੀਏ ਨਾ ਸਰਕਾਰ ਨੂੰ ਕਿ ਸਾਨੂੰ ਇਹ ਚਾਰਾ ਚਾਹੀਦਾ, ਸਾਨੂੰ ਜੀ ਇਹ ਆਹ ਫੀਡ ਲਈ ਚਾਹੀਦੇ ਆ।
ਜੀ
ਹੁਣ ਜਿਹੜੀ ਅਸਲੀ ਰਾਹਤ ਹੈ, ਜਿਸ ਤਰ੍ਹਾਂ ਤੁਸੀਂ ਵੀ ਦੱਸ ਰਹੇ ਹੋ ਕਿ ਇੱਕ ਤਾਂ ਜਿਹੜੀ ਫਸਲ 6 ਮਹੀਨੇ ਨੁਕਸਾਨ ਹੋਇਆ, ਜੇ ਉਹਦੀ ਕੀਮਤ ਦੇ ਦਿੱਤੀ ਜਾਵੇ ਤੇ ਉਹਨੂੰ ਕਲੀਨ ਅਪ ਦੀ ਕੀਮਤ ਦੇ ਦਿੱਤੀ ਜਾਵੇ ਨਿਰਧਾਰਤ ਕਰਕੇ, ਔਰ ਉਹ ਵੀ ਡਾਇਰੈਕਟ ਅਕਾਊਂਟ 'ਚ, ਤਾਂ ਕਿ ਇਹਨਾਂ ਕਿਸਾਨਾਂ ਨੂੰ ਕਚਹਿਰੀਆਂ 'ਚ ਅਫਸਰਾਂ ਦੇ ਗੇੜੇ ਨਾ ਲਾਉਣੇ ਪੈਣ, ਆਧਾਰ ਕਾਰਡ ਦੇ ਨਾਲ ਸਿੱਧੇ ਉਹਨਾਂ ਦੇ ਬੈਂਕ ਅਕਾਊਂਟ 'ਚ ਹੀ ਆ ਜਾਣ।
ਹਾਂਜੀ ਹਾਂਜੀ।
ਕਿ ਤੁਹਾਡਾ ਕੀ ਖਿਆਲ ਹੈ ਬਈ?
ਬਿਲਕੁਲ ਸਹੀ ਗੱਲ ਆ। ਹੁਣ ਫਰਜ਼ ਕਰੋ ਕੋਈ ਸਿਲਟ ਫੁੱਟ ਤੱਕ ਹੋ ਜਾਂਦੀ ਜਾਂ ਫੁੱਟ ਤੋਂ ਜ਼ਿਆਦਾ ਆ।
ਹਾਂਜੀ।
ਉਹ ਦੇਖਣੀ ਆ ਕਿ ਇਹਦੀ ਡੈਂਸਿਟੀ ਕਿੰਨੀ ਆ
ਜੀ।
ਕੀ ਇਹ ਫਸਲ ਦੇ ਕਾਬਿਲ ਹੈਗੀ ਕਿ ਨਹੀਂ ਹੈਗੀ।
ਹਾਂਜੀ।
ਤੇ ਜੇ ਇਹਨੂੰ ਫਸਲ ਉਗਾਉਣ ਦੇ ਕਾਬਿਲ ਬਣਾਉਣਾ ਆ ਤੇ ਇਹਨੂੰ ਕਿਵੇਂ ਬਣਾਉਣਾ? ਇਹ 'ਚ ਢੈਂਚਾ ਬੀਜ ਕੇ ਉਹਦੇ ਵਿੱਚ ਵਾਹੁਣਾ ਆ ਜਾਂ ਕੋਈ ਹੋਰ ਫਲੀਦਾਰ ਫਸਲ ਬੀਜ ਕੇ ਵਾਹੁਣਾ ਆ, ਤਾਂ ਇਹ ਕਿੰਨੀ ਜਿਹੜੀ ਆ ਪੈਦਾਵਾਰ ਦੇ ਜਾਊਗੀ, ਇਹ ਕੀ ਝੋਨਾ ਲੱਗ ਸਕਦਾ, ਕੀ ਇਹਦੇ ਵਿੱਚ ਤੇੜਾਂ ਪਾਟਣਗੀਆਂ, ਕੀ ਜਿਹੜਾ ਪਾਣੀ ਥੱਲੇ ਨੂੰ ਜਾਊਗਾ ਕਿ ਨਹੀਂ ਜਾਊਗਾ, ਕਿ ਖੜਾ ਹੀ ਰਹੂਗਾ ਉੱਤੇ, ਇੰਨੀ ਡੈਂਸਿਟੀ ਹੈ ਇਹਦੀ।
ਹਾਂਜੀ। ਜੀ। ਜੀ।
ਜੇ ਹੁਣ ਪਾਣੀ ਖੜਾ ਰਹੂਗਾ ਤਾਂ ਦੂਜੀ ਫਸਲ ਨਹੀਂ ਹੋਣੀ ਇਹਦੇ ਵਿੱਚ।
ਜੀ।
ਉਹਦਾ ਕੰਪਨਸੇਸ਼ਨ ਬਣਦਾ, ਸਰਕਾਰ ਉਹਨੂੰ ਤਾਂ ਰਿਆਇਤ ਦੇਵੇ ਇੰਨੀ ਕੁ ਬਈ ਭਾਈ ਤੇਰੀ ਫਸਲ ਜੋਗਾ ਦਾ ਕਰ ਲੈ। ਹੁਣ ਇਹਨਾਂ ਨੇ ਲਿਮਟ ਜਿਹੜੀ 15,000 ਦੀ ਰੱਖੀ ਹੋਈ ਹੈ ਇੱਕ ਏਕੜ ਦੀ, ਜਿੱਥੇ ਜ਼ਿਮੀਦਾਰ ਨੇ 60-70 ਹਜ਼ਾਰ ਕਮਾਉਣਾ ਝੋਨੇ ਦੇ ਵਿੱਚੋਂ, 15,000 ਨਾਲ ਤਾਂ ਉਹਦੀ ਕਾਸਟ ਆਫ ਪ੍ਰੋਡਕਸ਼ਨ ਵੀ ਨਹੀਂ ਨਿਕਲਣੀ।
ਜੀ। <chuckles> ਸਹੀ ਗੱਲ ਹੈ।
ਇਹ ਸਾਰੇ ਮਾਮਲੇ ਜਿਹੜੇ ਆ ਇਹ ਇਮੀਡੀਏਟਲੀ ਅਸੈਸ ਕਰ ਲੈਣੇ ਚਾਹੀਦੇ ਆ, ਉਹ ਤੋਂ ਪਹਿਲਾਂ ਕਿ ਇਹ ਬੱਤ ਸਿਰ ਆਵੇ। ਆਪਰੇਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਸਾਰੇ ਟੈਸਟ ਹੋ ਜਾਣੇ ਚਾਹੀਦੇ ਆ। ਜਿੱਦਾਂ ਇਹ ਕਹਿੰਦੇ
ਡਾਕਟਰ ਸਾਹਿਬ, ਤੁਸੀਂ ਜਿਹੜੀ ਗੱਲ ਕਰ ਰਹੇ ਹੋ ਨਾ, ਇੱਕ ਖਬਰ ਵੀ ਮੇਰੇ ਕੋਲ ਹੈਗੀ ਹੈ ਜਿੱਥੇ ਖਬਰ ਵੈਸੇ ਛਪੀ ਹੈ ਸਾਰੇ ਮੀਡੀਆ ਦੇ ਵਿੱਚ ਕਿ ਭਾਰਤ ਸਰਕਾਰ ਦੀ ਜਿਹੜੀ ਟੀਮ ਹੈ ਨਾ, ਉਹ ਕਪੂਰਥਲਾ, ਸੁਲਤਾਨਪੁਰ ਲੋਧੀ ਦੇ ਹੜ੍ਹਾਂ ਦੇ ਵਿੱਚ ਦੌਰਾ ਕੀਤਾ ਤੇ ਉਹਨਾਂ ਨੇ ਜਾਣਕਾਰੀ ਸਾਰੀ ਲਈ ਹੈ ਤੇ ਇਹ ਜਾਣਕਾਰੀ ਅਸੈਸਮੈਂਟ ਹੋ ਰਹੀ ਆ। ਮੈਂ ਪਹਿਲਾਂ ਵੀ ਕਹਿ ਰਿਹਾ ਕਿ ਮੋਦੀ ਦੇ ਆਉਣ ਤੋਂ ਪਹਿਲਾਂ ਇਹ ਸਾਰੀ ਅਸੈਸਮੈਂਟ ਜਾ ਕੇ, ਆਮ ਵੈਰੀ ਹੋਪਫੁਲ, ਮੈਂ ਅਰਦਾਸ ਇਹ ਕਰਾਂਗਾ ਕਿ ਇੱਕ ਵਧੀਆ, ਵੱਡਾ ਔਰ ਸਾਰਥਕ ਰਾਹਤ ਪੈਕੇਜ ਜਿਹੜਾ Punjab ਨੂੰ ਮਿਲੇ। ਤੇ ਮੈਨੂੰ ਲੱਗਦਾ ਕਿ ਗਰਾਊਂਡ ਵਰਕ ਤਾਂ ਹੋ ਰਿਹਾ, ਪਰ ਅਸੀਂ ਜਿਹੜੀ ਗੱਲ ਉਹੀ ਆ ਵੀ ਮੁੜ ਕੇ ਉਹ ਕਿਸਾਨਾਂ ਤੱਕ ਤਾਂ ਪਹੁੰਚਦਾ ਹੀ ਨਹੀਂ ਹੈਗਾ, ਪ੍ਰੋਬਲਮ ਤਾਂ ਇਹ ਆਉਂਦੀ ਆ।
ਨਹੀਂ, ਉਹ ਜਿਹੜੀ ਸਟੱਡੀ ਹੋ ਰਹੀ ਆ ਉਹਦੇ ਵਿੱਚ ਹਰ ਕਿਸਮ ਦੇ ਜਿਹੜੇ ਆ ਐਕਸਪਰਟ ਹੋਣਗੇ, ਵੈਟਰਨਰੀ ਵਾਲੇ ਵੀ ਹੋਣਗੇ।
ਹਾਂਜੀ।
ਤੇ ਉਹ ਚ ਐਗਰੀਕਲਚਰ ਵੱਖੋ ਵੱਖਰੀਆਂ ਟੀਮਾਂ ਹੋਣਗੀਆਂ ਉਹਦੇ ਵਿੱਚ। ਲੇਕਿਨ ਇਹ ਆ ਕਿ ਜਿਹੜਾ Punjab ਦੇ ਕੋਲ ਅਮਲਾ ਸ਼ਮਲਾ ਹੈਗਾ, ਜਦੋਂ ਇਹਨਾਂ ਨੇ ਸ਼ੁਰੂ ਚ ਕਿਹਾ ਸੀ ਕਿ ਜਿਹੜੇ ਏਡੀਓਜ਼ ਨੇ, ਐਚਡੀਓਜ਼ ਨੇ, ਹਾਰਟੀਕਲਚਰ ਡਿਵੈਲਪਮੈਂਟ ਅਫਸਰ ਨੇ, ਐਗਰੀਕਲਚਰ ਡਿਵੈਲਪਮੈਂਟ ਅਫਸਰ ਨੇ, ਇਸ ਫੀਲਡ 'ਚ ਕੰਮ ਕਰਨਗੇ। ਹੁਣ ਉਹਨਾਂ ਨੂੰ ਤਿਆਰ ਰੱਖਣਾ ਚਾਹੀਦਾ, ਜਿਹੜੀਆਂ ਸੋਇਲ ਟੈਸਟਿੰਗ ਲੈਬਾਰਟਰੀਆਂ ਉਹ ਤਿਆਰ ਰੱਖਣੀਆਂ ਚਾਹੀਦੀਆਂ ਤਾਂ ਕਿ ਜਿਸ ਵੇਲੇ ਪੋਸੀਬਲ ਹੋਵੇ ਫੀਲਡ ਜਾਣ ਜੋਗਾ, ਉਸੇ ਵੇਲੇ ਉਹ ਜਾ ਕੇ ਟਾਈਮ ਬਾਉਂਡ ਜਿਹੜਾ 15 ਦਿਨਾਂ ਦੇ ਵਿੱਚ, 20 ਦਿਨਾਂ ਦੇ ਵਿੱਚ ਏਰੀਆ ਬਣਦੇ, ਬਲਾਕਾਂ ਦੇ ਵਿੱਚ ਹੈਗੇ ਨੇ ਇਹਨਾਂ ਦੇ ਅਮਲਾ ਸ਼ਮਲਾ ਸਾਰਾ ਹੀ ਤਿਆਰ ਹੈ ਤੇ ਉਹਨੂੰ ਤਿਆਰ ਰੱਖਣ ਭਾਈ ਤੇ ਤੁਸੀਂ ਉਸੇ ਵੇਲੇ ਜਾਣਾ, ਇੰਨੇ ਚਿਰ ਚ ਸਾਨੂੰ ਜਿਹੜੇ ਟੈਸਟ ਕਰ ਦੇਣੇ ਆ ਵੀ ਐਸ ਆਹ ਫੀਲਡ ਜਿਹੜੇ ਐਸ ਪਿੰਡ ਦੇ ਵਿੱਚ ਇਹ ਫੀਲਡ ਆਹ ਮੰਗਦੇ ਆ, ਇੱਥੇ ਆਹ ਪ੍ਰੋਬਲਮ ਹੈ, ਇੰਨੀ ਸਿਲਟ ਆ, ਇੰਨਾ ਰੇਤਾ ਆ, ਇੰਨਾ ਕੁਛ ਹੈ।
ਹੂੰ।
ਸਾਰੇ ਜਿਹੜੇ ਆ ਉਹ ਸੈਂਪਲ ਲੈ ਕੇ ਪਿੰਡ ਵਾਲਿਆਂ ਨੂੰ ਵੀ ਪਤਾ ਹੋਣਾ ਚਾਹੀਦਾ ਵੀ ਕਿਹੜਾ ਜ਼ਿਮੀਂਦਾਰ ਨੂੰ ਅਸੀਂ ਤੇ ਜ਼ਿਆਦਾ ਕੰਸੰਟਰੇਟ ਕਰਨਾ, ਕਿਹੜੇ ਪਿੰਡ ਘੱਟ ਕੰਸੰਟਰੇਟ ਕਰਨਾ, ਕਿੱਥੇ ਸੌਖਾ ਕੰਮ ਹੋ ਜਾਣਾ, ਕਿੱਥੇ ਉਹ ਤੋਂ ਔਖਾ ਹੋ ਜਾਣਾ। ਇਹ ਸਾਰਾ ਵਾਰ ਫੁਟਿੰਗ ਤੇ ਜਿਹੜਾ ਇਹਨਾਂ ਨੂੰ ਇਸ ਵੇਲੇ ਬਾਹਰ ਨਿਕਲਣਾ ਚਾਹੀਦਾ ਆ, ਉਹ ਲਈ ਬਿਲਕੁਲ ਤਿਆਰ ਰਹਿਣਾ ਚਾਹੀਦਾ। ਮੇਰੇ ਹਿਸਾਬ ਨਾਲ ਤੇ ਕੰਮ ਇਵੇਂ ਹੋਣੇ ਆ।
ਬਿਲਕੁਲ, ਬਿਲਕੁਲ, ਮਤਲਬ ਜਿਹੜਾ ਫੋਕਸ ਹੈ, ਕਹਿਣ ਦਾ ਮਤਲਬ ਹੈ ਫੋਕਸ ਇਸ ਵੇਲੇ ਡੀਸਿਲਟਿੰਗ ਦਾ, ਮਾਲ ਡੰਗਰਾਂ ਨੂੰ ਰਿਸਟੋਰ ਕਰਨ ਦਾ, ਸਾਂਭਣ ਦਾ, ਤੇ ਜਿਹੜਾ ਇਨਫਰਾਸਟ੍ਰਕਚਰ ਡੈਮੇਜ ਹੋਇਆ ਆ ਉਹਨੂੰ ਰਿਸਟੋਰ ਕਰਨ ਦਾ, ਜਿੱਦਾਂ ਬੰਨ੍ਹ ਜਿਹੜੇ ਆ, ਬੰਨਾਂ ਦੀ ਗੱਲ ਚੱਲ ਰਹੀ ਆ। ਸਾਡੇ ਨਾਲ ਜਗਤਾਰ ਚਾਹਲ ਮਨੀਲਾ ਤੋਂ ਜੁੜੇ ਨੇ, ਉਹ ਕਹਿੰਦੇ ਨੇ ਕਿ ਧੁੱਸੀ ਬੰਨ੍ਹ ਸਾਰੇ ਹੀ ਕੱਚੇ ਹੀ ਹਨ, ਬੰਨ੍ਹ ਵੀ ਜ਼ਿਆਦਾ ਹੀ ਕੱਚੇ ਹਨ ਤੇ ਕੱਚੇ ਰਾਹਾਂ ਨੂੰ ਉੱਚੇ ਕਰਕੇ ਬਣਾਏ ਨੇ ਜਿਹੜੇ ਨਾ, ਮਤਲਬ ਉਹ ਜਿਹੜੇ ਮਤਲਬ 70 ਸਾਲ ਹੋ ਗਏ, ਮਤਲਬ ਅਸੀਂ ਇਹਨਾਂ ਨੂੰ ਆਪਣੇ ਨਹਿਰਾਂ ਨੂੰ ਪੱਕਾ ਹੀ ਨਹੀਂ ਕਰ ਸਕੇ, ਮਤਲਬ ਆਲੇ ਦੁਆਲੇ ਜਿਹੜਾ ਜੋ ਵੀ ਹੈ ਸਿਸਟਮ ਨੂੰ ਬਣਾ ਹੀ ਨਹੀਂ ਸਕੇ ਕੋਈ।
ਪੱਕਾ ਤਾਂ ਸਿੱਧੂ ਸਾਹਿਬ ਕੀ ਕਰਨਾ, ਇਹ ਤਾਂ ਨਹਿਰਾਂ ਨੂੰ ਇਹਨਾਂ ਨੇ ਤਾਂ ਬਿਲਕੁਲ ਭੁੱਲ ਹੀ ਗਏ ਕਿ ਸਾਡੇ ਕੋਲ ਨਹਿਰਾਂ ਵੀ ਹੈਗੀਆਂ ਕਿ ਨਹੀਂ ਹੈਗੀਆਂ। ਤਾਂ ਮੈਂ ਤੁਹਾਨੂੰ ਇੱਕ ਫੋਟੋ ਭੇਜੀ ਸੀ ਨਹਿਰਾਂ ਦੀ, ਜਿਹੜੀ ਹਿੰਦੁਸਤਾਨ ਟਾਈਮ 'ਚ ਤਿੰਨ ਚੌਂ ਕਾਲਮ ਦੀ ਮੇਰੀ ਲੱਗੀ ਸੀ, ਉਹ ਉਦੋਂ ਬਹੁਤ 2006 ਦੀ ਗੱਲ ਹੈ ਇਹ।
ਹਾਂਜੀ।
ਇਹ ਆ ਵੀ ਕਿਤੇ ਦਰਖਤ ਡਿੱਗੇ ਹੋਏ ਨੇ, ਕਿਤੇ ਕੁਝ ਹੋਇਆ ਆ। ਨਹਿਰਾਂ ਦੀ ਕਪੈਸਿਟੀ ਵੀ ਤਾਂ ਹੀ ਘਟੀ, ਇਹਨਾਂ ਨੇ ਅਣਗਹਿਲੀ ਬੜੀ ਕੀਤੀ ਆ ਸਾਡੀਆਂ ਸਰਕਾਰਾਂ ਨੇ। ਟਿਊਬਵੈੱਲਾਂ ਤੇ ਜ਼ੋਰ ਦਿੱਤਾ, ਥੱਲੇ ਦਾ ਪਾਣੀ ਵੀ ਤਾਂ ਹੀ ਬਹੁਤ ਸਾਡਾ ਜਿਹੜਾ ਆ ਤਕਰੀਬਨ ਖਤਮ ਹੋਣ ਦੇ ਕੰਢੇ ਤੇ ਪਹੁੰਚਿਆ ਹੋਇਆ। ਤੇ ਜਿਹੜਾ ਦਰਿਆਵਾਂ ਦੀ ਜਿੱਥੋਂ ਤੱਕ ਗੱਲ ਹੈ, ਔਖਾ ਕੰਮ ਨਹੀਂ ਜੇ ਮਨ ਬਣਾ ਲੈਣ। ਹੁਣ ਪਤਾ ਪਈ 6 ਫੁੱਟ ਪਾਣੀ ਚੜ੍ਹਦਾ, ਮੈਕਸੀਮਮ 7 ਫੁੱਟ ਪਾਣੀ ਚੜੂਗਾ। ਤੁਸੀਂ 10 ਫੁੱਟ ਉੱਚੀਆਂ ਜਿਹੜੀਆਂ ਆ ਬੰਦ ਬਣਾ ਲਓ, ਚੌੜੇ ਬਣਾ ਲਓ, ਅੰਦਰ ਨੂੰ ਜਿਹੜਾ 100 ਮੀਟਰ ਜਾਂ 150 ਮੀਟਰ ਤੱਕ, ਤੇ ਬਾਹਰਲੇ ਪਾਸੇ ਇੰਨਾ ਹੀ ਏਰੀਆ ਜਿਹੜਾ ਇਹਨੂੰ ਸੰਘਣੇ ਜੰਗਲ ਦੇ ਵਿੱਚ ਬਦਲ ਦਿਓ ਇਹਨੂੰ,
ਹਾਂ, ਬੁਸ਼ ਟਾਈਪ ਜਿੱਦਾਂ ਸੰਘਣੇ ਦਰਖਤ ਜਿਹੜੇ ਉਹ।
ਕੁਛ ਹਾਂ, ਜੇ ਦਰਿਆ ਇਹ ਮਿੱਟੀ ਜਿਹੜੀ ਆ ਬੰਨਾਂ ਦੀ ਆਵੇ ਦਰਿਆ ਦੇ ਸੈਂਟਰ ਤੋਂ, ਦੋਨਾਂ ਬੰਨਾਂ ਦੇ ਸੈਂਟਰ ਦੇ ਵਿੱਚੋਂ ਆਵੇ, ਉਹ ਨੀਵਾਂ ਹੋ ਜਾਊਗਾ ਥੋੜਾ ਜਿਹਾ ਪਾਣੀ ਜਾਣ ਨੂੰ, ਇਹ ਉੱਚੇ ਹੋ ਜਾਣਗੇ ਤਾਂ ਹੜ੍ਹਾਂ ਤੋਂ ਬਹੁਤ ਰਾਹਤ ਮਿਲ ਸਕਦੀ ਆ। ਫਿਰ ਜਿਵੇਂ ਤੁਹਾਨੂੰ
ਡਾਕਟਰ ਸਾਹਿਬ, ਜਿਹੜੇ ਜੰਗਲ ਦੀ ਵੀ ਗੱਲ ਹੈ ਨਾ, ਜੰਗਲ ਦੇ ਵਿੱਚ ਇੱਥੇ ਮੇਰੇ ਵੀ ਗੱਲਬਾਤ ਹੁੰਦੀ ਰਹਿੰਦੀ ਸੋਇਲ ਕੰਜ਼ਰਵੇਸ਼ਨ ਵਾਲਿਆਂ ਨਾਲ, ਉਹ ਦਰਖਤ ਨਹੀਂ ਰੈਕਮੈਂਡ ਕਰਦੇ, ਉਹ ਮਾਰੇ ਝਾੜੀਆਂ ਜਿਹੜੀਆਂ ਹੁੰਦੀਆਂ ਨਾ, ਉਹ ਜ਼ਿਆਦਾ ਹੋਲਡ ਰੱਖਦੀਆਂ, ਉਹਨਾਂ ਜੜ੍ਹਾਂ ਓਪਰੀਆਂ ਹੁੰਦੀਆਂ ਤੇ ਉਹ ਜ਼ਿਆਦਾ ਵਧੀਆ ਹੋਲਡ ਰੱਖਦੀਆਂ। ਸੋ ਇੱਦਾਂ ਦੀ ਜਿਹੜੀ ਓਬਵੀਅਸਲੀ ਬਹੁਤ ਸਿਆਣੇ ਸਿਆਣੇ ਬੰਦੇ ਬੈਠੇ ਹੋਣਗੇ ਯੂਨੀਵਰਸਿਟੀਆਂ 'ਚ ਇੱਦਾਂ ਦੇ ਸੋ
ਹਾਂਜੀ ਹਾਂਜੀ ਹਾਂਜੀ, ਉਹ ਇਹ ਵੀ ਝਾੜੀਆਂ ਨੀਵੀਆਂ ਹੁੰਦੀਆਂ, ਫਿਰ ਉਹ ਜਿਹੜੇ ਪਾਣੀ ਨੂੰ ਰੋਕ ਲੈਂਦੀਆਂ, ਜੇ ਦਰਖਤ ਉੱਤੇ ਨਿਕਲ ਜਾਂਦੇ ਪਾਣੀ ਫਿਰ ਥੱਲੇ ਢਾਹ ਲਾ ਦਿੰਦਾ ਫਿਰ।
ਥੱਲੇ ਦੀ ਘਾਹ ਲਾ ਦਿੰਦਾ, ਥੱਲੇ ਜ਼ਮੀਨ ਨੰਗੀ ਹੋ ਜਾਂਦੀ ਹੈ ਤੇ ਉਹ ਪੋਲਾ ਹੋ ਜਾਂਦਾ ਜੜ੍ਹਾਂ ਕਰਕੇ। ਤੇ
ਇੱਕ ਮੇਰਾ ਸੁਜੈਸ਼ਨ ਹੋਰ ਹੈ ਕਿ ਜਿਹੜਾ ਦਰਿਆਵਾਂ ਦੇ ਵਿੱਚ ਪਾਣੀ ਆ ਜਿਹੜਾ ਆ ਨਾ, ਉਹ ਥੋੜਾ ਬਹੁਤ 20% ਚੱਲਦੇ ਰਹਿਣਾ ਚਾਹੀਦਾ ਆ ਉਹ।
ਜੀ। ਜੀ ਜੀ।
ਅੱਛਾ, ਉਹ ਆ ਵੀ ਜਿੰਨੇ ਪੁਲ ਹੈਗੇ ਆ, ਜਿੱਦਾਂ
ਹਾਂਜੀ।
ਪੱਤਣ ਤੇ ਆ, ਇਹ ਕਿਤੇ ਝੀਲ ਬਣਾ ਲੈਣ ਥੋੜੀ ਬਹੁਤ, ਉਹ ਤੋਂ ਉਹਨੂੰ ਉਨੇ ਨੂੰ ਫੁੱਲ ਕਰਕੇ ਅਗਲੇ ਨੂੰ ਚਲੇ ਜਾ, ਉੱਥੋਂ ਫੁੱਲ ਕਰਕੇ ਗਾਹਾਂ ਤੇ ਚਲੇ ਜਾ, ਉਹ ਜਿਹੜਾ ਪਾਣੀ ਵਰਤਿਆ ਜਾ ਸਕਦਾ ਆ ਨੇੜੇ ਤੇੜੇ ਦੇ ਖੇਤਾਂ ਵਾਸਤੇ।
ਹਾਂਜੀ।
ਤੇ ਨਾਲੇ ਆ ਵੀ ਹੜ੍ਹਾਂ 'ਚ ਵੀ ਜਿਹੜੀ ਆ ਉਹ ਪਾਣੀ ਸਟੋਰ ਕਰਨ ਲਈ ਮਦਦ ਹੋਊ।
ਜੀ ਜੀ ਜੀ। ਜੀ।
ਜਿਹੜੇ ਬੰਨ ਉੱਚੇ ਹੋਣੇ ਆ, ਉਹ ਸਾਰੇ ਇੱਕ ਕਿਸਮ ਦੀ ਝੀਲ ਬਣ ਜਾਣੀ ਆ, ਥੱਲੇ ਰੀਚਾਰਜ ਵੀ ਪਾਣੀ ਹੋਊਗਾ,
ਜੀ। ਜੀ।
ਉਹਦੇ ਹੋਰ ਬੈਨੀਫਿਟ ਬਥੇਰੇ ਹੋ ਜਾਣੇ ਆ।
ਬਿਲਕੁਲ। ਆਪਣੇ ਡਾਕਟਰ ਸਾਹਿਬ ਸੁਖਦੀਪ ਰਿਆੜ ਕੋਬਰਮ ਤੋਂ ਜੁੜੇ ਨੇ, ਸਤਿ ਸ਼੍ਰੀ ਅਕਾਲ ਬੁਲਾ ਰਹੇ ਨੇ। ਸਾਡੇ ਸਤਿਕਾਰਯੋਗ ਅਜਮੇਰ ਸਿੰਘ ਜੀ ਜੁੜੇ ਸਨ, ਉਹਨਾਂ ਨੇ ਪਿਛਲੇ ਗੱਲਬਾਤ ਦੇ ਵਿੱਚ ਹਿੱਸਾ ਪਾਇਆ ਸੀ, ਮੇਰੇ ਤੇ ਪੜ੍ਹ ਨਹੀਂ ਹੋਇਆ। ਵੀ ਕਹਿੰਦੇ ਬਦ ਨਾਲੋਂ ਬਦਨਾਮ ਬੁਰਾ, ਮਾਨ ਸਿਆਣੇ ਦਾ ਬਣ ਜਾਏ ਸ਼ਰਾਬੀ ਇਸ਼ਤਿਹਾਰ ਨਹੀਂ ਲੈਣਾ। ਸੁਖਬੀਰ ਸਿਓ ਨੇ ਜੇ ਬਣ ਜਾਏ ਪਰ ਬਿਜ਼ਨਸ ਹੜੱਪਣ ਵਾਲਾ ਟੈਗ ਨਹੀਂ ਲੈਣਾ। ਕਾਂਗਰਸ ਤੇ ਆਪਰੇਸ਼ਨ ਬਲੂ ਸਟਾਰ ਤੇ ਦਿੱਲੀ ਕਤਲੇਆਮ ਦਾ ਖਹਿੜਾ ਨਹੀਂ ਛੱਡਣਾ। ਤੇ ਇਸ ਕਰਕੇ ਕਹਿੰਦੇ ਸੋਹਣੀਆਂ ਮੁਟਿਆਰਾਂ ਵੋਟ ਕੈਚ ਕਰਨ ਵਾਸਤੇ ਖਿੱਚਦੇ ਨੇ, ਰੱਖਦੇ ਨੇ। ਬਿਲਕੁਲ, ਉਹ ਦੇਖਿਆ ਕਿ ਕਈ ਬੀਬੀਆਂ ਜਿਹੜੀਆਂ ਨੇ ਐਕਟਰਨੀਆਂ ਤੁਰੀਆਂ ਫਿਰਦੀਆਂ ਨੇ, ਡੀਸੀ ਨਾਲੋਂ ਵੀ ਵੱਧ ਰੋਹਬ ਝਾੜ ਰਹੀਆਂ ਨੇ। ਤੇ ਭਵਿੰਦਰ ਜੰਡੂ ਜੀ ਵੀ ਬਰਨਾਲੇ ਵਾਲੇ ਜੁੜੇ ਨੇ, ਉਹ ਵੀ ਸਤਿ ਸ਼੍ਰੀ ਅਕਾਲ ਬੁਲਾ ਰਹੇ ਨੇ, ਪ੍ਰੋਗਰਾਮ 'ਚ ਜੁੜੇ ਹੋਏ ਨੇ। ਕੁਲਵੀਰ ਸੰਧੂ ਸਾਡੇ ਨਾਲ ਜੁੜੇ ਹੋਏ ਨੇ, ਸਤਿ ਸ਼੍ਰੀ ਅਕਾਲ ਬੁਲਾ ਰਹੇ ਨੇ, ਕਹਿੰਦੇ ਅੱਜ ਪੋਡਕਾਸਟ ਤੇ ਹੀ ਸੁਣਾਂਗੇ ਪ੍ਰੋਗਰਾਮ ਤੇ ਲੇਟ ਹੋ ਗਏ। ਤਾਂ ਡਾਕਟਰ ਸਾਹਿਬ ਸਾਡੇ ਸਤਿਕਾਰਯੋਗ ਕਰਨੈਲ ਸਿੰਘ ਹੁਣੀ ਜੁੜੇ ਨੇ ਤੇ ਉਹਨਾਂ ਨੇ ਬੜੇ ਢੁਕਵੇਂ ਕੁਐਸਚਨ ਤੇ ਨੁਕਤੇ ਸਾਂਝੇ ਕੀਤੇ ਨੇ। ਕਹਿੰਦੇ Punjab ਦੀ ਦਰਿਆਵਾਂ ਦੀ ਡੀਸਿਲਟਿੰਗ, ਗਾਰ ਭੱਲ ਰੇਤਾ ਹਟਾਉਣ ਦੀ ਜ਼ਿੰਮੇਵਾਰੀ ਕਿਸ ਦੀ ਹੈ, Punjab ਸਰਕਾਰ ਜਾਂ ਕੇਂਦਰ ਸਰਕਾਰ ਦੀ? ਜਿਹੜਾ AI ਨੇ ਜਵਾਬ ਇਹ ਦਿੱਤਾ ਹੈ ਸਰਚ ਕਰਕੇ ਵੀ Punjab ਦੀਆਂ ਨਦੀਆਂ ਦੀ ਡੀਸਿਲਟਿੰਗ ਦੀ ਜ਼ਿੰਮੇਵਾਰੀ ਮੁੱਖ ਤੌਰ ਤੇ Punjab ਸਰਕਾਰ ਦੀ ਹੀ ਹੈ, ਕਿਉਂਕਿ ਪਾਣੀ ਦਾ ਪ੍ਰਬੰਧਨ ਜਿਸ ਵਿੱਚ ਸਿੰਚਾਈ, ਡਰੇਨੇਜ ਤੇ ਨਦੀਆਂ ਦੀ ਸਾਂਭ ਸੰਭਾਲ ਹੈ, ਭਾਰਤੀ ਸੰਵਿਧਾਨ ਦੀ ਸਟੇਟ ਸੂਚੀ ਐਂਟਰੀ 17 ਅਧੀਨ ਇੱਕ ਰਾਜ ਵਿਸ਼ਾ ਹੈ। ਇਸ ਵਿੱਚ ਸਤਲੁਜ, ਬਿਆਸ ਤੇ ਰਾਵੀ ਵਰਗੀਆਂ ਨਦੀਆਂ ਦੀ ਡੀਸਿਲਟਿੰਗ ਵਰਗੀਆਂ ਗਤੀਵਿਧੀਆਂ ਸ਼ਾਮਲ ਹਨ, ਜੋ ਕਿ ਹੜ੍ਹਾਂ ਨੂੰ ਰੋਕਣ ਦੀ ਗੱਲ ਕਰਦੀਆਂ। ਸੋ ਮੈਂ ਵੀ ਪਹਿਲਾਂ ਵੀ ਇਹੀ ਕਿਹਾ ਸੀਗਾ ਕਿ ਭਾਖੜਾ ਬੋਰਡ ਦਾ ਇਸ਼ੂ ਹੋਰ ਹੈ, Punjab ਦੀਆਂ ਨਹਿਰਾਂ ਦੀ ਹੈਲਥ ਦਾ ਇਸ਼ੂ ਹੋਰ ਹੈ।
ਐਗਜ਼ੈਕਟਲੀ।
ਆਪਾਂ ਇਹਨੂੰ ਰਲ ਗੱਡ ਨਾ ਕਰੀਏ ਕਿ ਪਾਣੀ ਆਇਆ ਤੇ ਉਹ ਲੀਕ ਹੋਇਆ ਨਹਿਰਾਂ ਚੋਂ, ਬੰਨ੍ਹ ਟੁੱਟੇ, ਤੇ ਇਹਦਾ ਹੁਣ ਉਹ ਨਹਿਰਾਂ ਵਾਲੇ Punjab ਵਾਲੇ ਬੋਰਡ ਤੇ ਲਾਂਬੂ ਲਾਉਂਦੇ ਨੇ, ਬੋਰਡ ਵਾਲੇ ਕਹਿੰਦੇ ਉਹਨਾਂ ਦੀ ਜ਼ਿੰਮੇਵਾਰੀ ਹੈ।
ਜੀ ਜੀ।
ਇਹਦੇ ਬਾਰੇ ਕੋਈ ਇੱਕ ਛੋਟੀ ਜਿਹੀ ਟਿੱਪਣੀ।
ਇਹ ਆ ਜੀ, ਪਹਿਲਾਂ ਤਾਂ ਇਹ ਆ ਵੀ ਆਪਣਾ ਘਰ ਆਪ ਸੂਤ ਕਰ ਲਈਏ ਤਾਂ ਦੂਜੇ ਨੂੰ ਉਲਾਂਭਾ ਤਾਂ ਦਈਏ।
ਵਿਚਾਰ। ਜੀ।
ਜੇ ਹੁਣ ਅਸੀਂ ਆਪਣਾ ਫਰਜ਼ ਨਿਭਾ ਲਈਏ, ਸਾਡੀਆਂ ਡਿਊਟੀਆਂ ਪੂਰੀਆਂ ਕਰ ਲਈਏ, ਤਾਂ ਫਿਰ ਦੂਜੇ ਨੂੰ ਤਾਂ ਕਹੀਏ ਵੀ ਹੋਵੇ।
ਜੀ।
ਤੇ ਜਦ ਅਸੀਂ ਨਹੀਂ ਕੰਮ ਕਰਦੇ, ਇਹ ਬਿਲਕੁਲ ਇਹਨਾਂ ਦੀ ਗੱਲ ਠੀਕ ਆ ਕਿ ਦਰਿਆਵਾਂ ਦੇ ਵਿੱਚੋਂ ਜਿਹੜਾ ਆ, ਉਹੀ ਮੈਂ ਕਹਿੰਦਾ ਸੈਂਟਰ ਦੇ ਵਿੱਚ ਦੋਨਾਂ ਬੰਨਾਂ ਦੇ ਸੈਂਟਰ ਦੇ ਵਿੱਚੋਂ ਉਹਨੂੰ ਚੁੱਕਣ, ਮਿੱਟੀ ਚੁੱਕ ਕੇ ਬੰਨਾਂ ਦੇ ਉੱਤੇ ਪਾਉਣ, ਬੜੇ ਉੱਚੇ ਬੰਨ, ਜਿੱਦਾਂ ਹਾਈਵੇ, ਸੁਪਰ ਹਾਈਵੇ ਜਾਂਦਾ ਦਿੱਲੀ ਤੋਂ ਬਣਾਉਣ ਡਏ ਨੇ ਜੰਮੂ ਤੱਕ, ਇਹੋ ਜਿਹਾ ਬਣਾਇਆ ਜਾਵੇ, ਹੜ੍ਹ ਆਲੇ ਦੁਆਲੇ ਨੂੰ ਪਾਣੀ ਖਿਲਰੇ ਨਹੀਂ।
ਹਾਂਜੀ।
ਜੇ ਪਾਉਣਾ ਤਾਂ ਤੁਸੀਂ ਬਿਲਕੁਲ ਇਹ ਆ, ਦੋਨਾਂ ਦੇ ਵਿਚਾਲੇ ਪਾਣੀ ਰਹੇ, ਜਿੰਨਾ ਮਰਜ਼ੀ ਆ ਜਾਵੇ ਉੱਤੋਂ।
ਹੂੰ।
ਕੁਛ ਦਰਿਆ ਦਾ ਜਿਹੜਾ ਸੈਂਟਰ ਜਿਹਾ ਨੀਵਾਂ ਹੋ ਜਾਣਾ, ਕੁਛ ਜਿਹੜਾ ਉਹੀ ਮਿੱਟੀ ਚੁੱਕ ਕੇ ਜਿਹੜੀ ਬੰਨਾਂ ਤੇ ਪੈ ਜਾਣੀ ਆ, ਉੱਥੇ ਝਾੜੀਆਂ ਲਾ ਦਿਓ, ਪਾਣੀ ਦੋਨਾਂ ਪਾਸੇ ਰੋਕੋ, ਪਾਣੀ ਕਿੰਨਾ ਘਟਾ ਲਾ ਲਊਗਾ ਫਿਰ।
ਇੱਕ ਡਾਕਟਰ ਸਾਹਿਬ ਥੋੜ੍ਹਾ ਜਿਹਾ ਡਿਫਰੈਂਟ ਟੌਪਿਕ ਹੈ। ਇੱਕ ਜਿਹੜਾ ਇਹ ਰੇਤਾ ਨਹੀਂ ਚੱਕਣ ਦਿੰਦੇ, ਅੱਗੇ ਤਾਂ ਜਾਂਦੇ ਕੋਈ ਰੇਤਾ ਲੈ ਆਉਂਦਾ ਸੀ, ਡਿਵੈਲਪਮੈਂਟ ਹੋ ਰਹੀ, ਹੁਣ ਬਲੈਕ ਹੋ ਰਹੀ ਹੈ ਰੇਤੇ ਦੀ, ਤੇ ਰੇਤਾ ਉਹ ਜਿਹੜੀ ਨਹਿਰਾਂ ਦੀ ਡੀਸਿਲਟਿੰਗ ਕਰਨੀ ਪੈਂਦੀ ਆ, ਉਹਨੂੰ ਤਾਂ ਰੋਕ ਰਹੇ ਆ ਇਹ, ਮਤਲਬ ਪ੍ਰੋਪਰ ਤਰੀਕੇ ਨਾਲ ਮੈਨੇਜ ਨਹੀਂ ਕਰ ਰਹੇ। ਸ਼ਾਇਦ ਕ੍ਰਿਸ਼ਨ ਕੁਮਾਰ ਜੀ ਉਹਨਾਂ ਨੂੰ ਇਸੇ ਕਰਕੇ ਘੇਰਿਆ ਸੀ ਵੀ ਤੁਸੀਂ ਰੇਤੇ ਦੀਆਂ ਕੀਮਤਾਂ ਇੰਨੀਆਂ ਚੁਕਵਾਤੀਆਂ ਔਰ ਉਹਦਾ ਟੈਕਸ ਵੀ ਨਹੀਂ ਜਾ ਰਿਹਾ, ਉਹ ਵੀ ਸਾਰੇ MLA ਖਾ ਰਹੇ ਨੇ ਲੋਕਲ ਆਪਣੇ, ਠੀਕ ਹੈ। ਵੀ ਉਹ ਵੀ ਇੱਕ ਹੜ੍ਹਾਂ ਦਾ ਕਾਰਨ ਹੈ ਕਿ ਉਹਦੀ ਪ੍ਰੋਪਰ ਸਮੇਂ ਸਿਰ ਡੀਸਿਲਟਿੰਗ ਨਹੀਂ। ਜਦੋਂ ਆਪਾਂ ਰੇਤਾ ਕੱਢਦੇ ਨਾ ਨਹਿਰ ਦੇ ਵਿੱਚੋਂ ਤਾਂ ਪਿੱਛੋਂ ਹੀ ਆਇਆ ਹੁੰਦਾ, ਉਹਨੂੰ ਹੀ ਕੱਢਣਾ ਹੁੰਦਾ ਪੱਥਰ ਤੇ ਜੋ ਵੀ ਕੱਢਣਾ।
ਗੱਲ ਸਿੱਧੂ ਸਾਹਿਬ, ਤੇ ਜਿਹੜੀ ਲੌਂਗ ਟਰਮ ਜਿਹੜੀ ਪਾਲਿਸੀ ਆ ਉਹ ਹੈ ਨਹੀਂ ਕੋਈ ਵੀ।
ਹਾਂ।
ਐਵੇਂ ਕ੍ਰਿਸ਼ਨ ਕੁਮਾਰ ਨੂੰ ਜਿੰਨਾ ਮਰਜ਼ੀ ਅਸੀਂ ਕਹੀ ਜਾਈਏ, ਜਿੰਨਾ ਕਿ ਇਮਾਨਦਾਰ ਬੰਦਾ ਆ, ਮੈਨੂੰ ਅੱਜ ਤੱਕ ਅਸੀਂ ਨਹੀਂ ਦੇਖਿਆ ਇੰਨਾ ਇਮਾਨਦਾਰ ਬੰਦਾ। ਉਹ ਇਹ ਉਹਨੂੰ ਡਿਸਕਰੇਜ ਕਰਨ ਵਾਲੀ ਗੱਲ ਆ, ਇਹ ਡਿਸਕਸ ਕੀਤੇ ਜਾ ਸਕਦਾ।
ਹੂੰ।
ਜੇ ਉਹਦਾ ਕਸੂਰ ਆ, ਉਹ ਇੰਟੈਂਸ਼ਨਲੀ ਨਹੀਂ ਉਹਨੇ ਕੀਤਾ ਹੋਣਾ, ਉਹ ਤਾਂ ਅਸੀਂ ਦੇਖਿਆ ਹੋਇਆ।
ਹੂੰ। ਨਹੀਂ, ਉਹ ਤਾਂ ਡਾਕਟਰ ਸਾਹਿਬ ਉਹ ਤਾਂ ਪਾਲਿਸੀ ਪੋਲੀਟੀਸ਼ੀਅਨਾਂ ਦੀ ਪਾਲਿਸੀ ਹੋਏਗੀ ਤਾਂ ਉਹ 'ਤੇ ਕੰਮ ਕਰੇਗਾ ਨਾ।
ਹਾਂ, ਪਾਲਿਸੀ ਬਣਾਉਣੀ ਪੋਲੀਟੀਸ਼ੀਅਨਸ ਨੇ। ਇਹ ਜਿਹੜੇ
ਹਾਂ, ਤੇ ਉਹ ਨਹੀਂ ਬਣਨ ਨਹੀਂ ਦੇਣੀ।
MLA ਆ ਜਾਂ ਜਿੰਨੇ ਮੰਤਰੀ ਆ, ਇਹਨਾਂ ਦਾ ਕੰਮ ਕੀ ਆ? ਇਹਨਾਂ ਪਾਲਿਸੀਆਂ ਬਣਾਉਣ ਦਾ ਕੰਮ ਹੈ ਇਹਨਾਂ ਦਾ, ਨਾ ਕਿ ਇੰਪਲੀਮੈਂਟ ਕਰਨ ਦਾ। ਪਾਲਿਸੀਆਂ ਬਣਾਓ ਤੁਸੀਂ ਵਧੀਆ, ਫਿਰ ਅਫਸਰ ਜਿਹੜੇ ਆ ਉਹ ਇੰਪਲੀਮੈਂਟ ਕਰਨਗੇ, ਕਿੱਦਾਂ ਨਾ ਕਰਨਗੇ। ਜਿਹੜੇ ਸ਼ੈਡੋ ਮਿਨਿਸਟਰ ਹੁੰਦੇ ਆ ਉਹ ਕਾਹਦੇ ਵਾਸਤੇ ਹੁੰਦੇ ਆ?
ਹੂੰ।
ਹੈ ਨਹੀਂ ਸ਼ੈਡੋ ਮਿਨਿਸਟਰ ਇੱਥੇ। ਉਹ ਆਪੋਜੀਸ਼ਨ ਨੇ ਜਿਹੜੇ ਕੰਮ ਕੀਤੇ, ਵਾਅਦੇ ਕੀਤੇ ਹੁੰਦੇ ਆ, ਉਹਨਾਂ ਦੇ ਮਗਰ ਮਗਰ ਤੁਰੇ ਫਿਰਦੇ ਆ ਵੀ ਇਹ ਕਰਦੇ ਆ ਕਿ ਨਹੀਂ ਕਰਦੇ।
ਹੂੰ।
ਇਹ ਤਾਂ ਜਾ ਕੇ ਉਹ ਕੰਮ ਕਰਦੇ ਆ ਜਿਹੜੀ ਉਹਨਾਂ ਦੀ ਡਿਊਟੀ ਨਹੀਂ ਹੈ ਸਾਡਿਆਂ ਦੀ।
<chuckles> ਸਹੀ ਗੱਲ ਹੈ।
ਇਹ ਸਿਰਫ ਕਾਨੂੰਨ ਬਣਾਉਣ, ਪਾਲਿਸੀਆਂ ਬਣਾਉਣ, ਫਿਰ ਜਿਹੜੇ ਆ ਬਿਊਰੋਕਰੈਟਸ ਨਾ ਕੰਮ ਕਰਨ, ਫਿਰ ਤੁਸੀਂ ਪੁੱਛਣ ਵਾਲੇ ਆ।
ਬਿਲਕੁਲ।
ਪਾਲਿਸੀਆਂ ਵੀ ਇਹੀ ਬਣਾਉਂਦੇ ਆ, ਖੇਤਾਂ 'ਚ ਵੀ ਇਹੀ ਜਾਂਦੇ ਆ, ਉੱਥੇ ਜਾ ਕੇ ਆਰਡਰ ਵੀ ਇਹੀ ਕਰਦੇ ਆ। ਮੁੜ ਕੇ ਜਦ ਗਲਤ ਹੋ ਜਾਂਦਾ ਤਾਂ ਇਹ ਫਲਾਣਾ ਕ੍ਰਿਸ਼ਨ ਕੁਮਾਰ ਮਾੜਾ, ਫਲਾਨਾ ਮਾੜਾ, ਉਹ ਮਾੜਾ, ਆਹ ਮਾੜਾ ਹੈ।
ਜੀ, ਉਹੀ ਤਾਂ ਗੱਲ ਹੈ ਵੀ ਡਾਕਟਰ ਸਾਹਿਬ, ਉਹ ਬੰਦੇ ਉੱਥੇ ਤੁਰੇ ਫਿਰਦੇ ਨੇ, ਉੱਥੇ ਪੋਲੀਟੀਸ਼ੀਅਨ ਘੱਟ ਤੁਰੇ ਫਿਰਦੇ ਹੋਣੇ ਚਾਹੀਦੇ ਆ ਇਸ ਵੇਲੇ, ਉੱਥੇ ਪ੍ਰਸ਼ਾਸਨ, ਉੱਥੇ ਵਰਕਰ ਤੁਰੇ ਹੋਣੇ ਚਾਹੀਦੇ ਆ, ਠੀਕ ਹੈ। ਤੇ ਇਹ ਬਸ ਰੀਲਾਂ ਬਣਾਉਣ ਦੇ ਚੱਕਰ ਦੇ ਵਿੱਚ ਹੱਥ ਤੇ ਰੋਟੀ ਰੱਖ ਕੇ, ਗਿੱਟਾ ਲਵੇੜ ਕੇ, ਚੱਲ ਮੇਰੇ ਭਾਈ ਮੇਰਾ ਕੰਮ ਹੋ ਗਿਆ, ਮੇਰਾ ਕੰਮ ਹੋ ਗਿਆ, ਹਨਾ।
ਹਾਂ
ਖੈਰ ਆਪਾਂ ਜਾਂਦੇ ਜਾਂਦੇ ਡਾਕਟਰ ਸਾਹਿਬ ਇੱਕ ਨਾ ਤਸਵੀਰ ਸਾਂਝੀ ਕਰਨੀ ਆ। ਇਹ ਤਸਵੀਰ ਹਾਂਜੀ ਅਮਰਦੀਪ ਭੈਣ ਜੀ ਹੁਣਾਂ ਨੇ ਨਾ ਸੁਨੇਹਾ ਭੇਜਿਆ ਵੀ ਇਹ ਮੈਲਬਨ ਦੀ ਇੱਕ ਬਹੁਤ ਹੀ ਮਸ਼ਹੂਰ ਗਲੀ ਆ, ਜਿੱਥੇ ਦੁਨੀਆ ਭਰ ਦੇ ਕਲਾਕਾਰ ਆਪਣੀ ਗ੍ਰਾਫਿਟੀ ਰਾਹੀਂ ਕਲਾ ਦਾ ਪ੍ਰਦਰਸ਼ਨ ਕਰਦੇ ਹਨ।
ਜੀ। ਹਾਂਜੀ
ਇਸ ਗਲੀ ਵਿੱਚ ਸਰਦਾਰ ਜਸਵੰਤ ਸਿੰਘ ਖਾਲੜਾ ਜੀ ਦੀ ਤਸਵੀਰ ਇਸ ਕਲਾਕਾਰ ਨੇ ਬਣਾਈ ਹੈ, ਜੋ ਕਿ ਜਸਵੰਤ ਸਿੰਘ ਜੀ ਨੂੰ ਇੱਕ ਮਨੁੱਖੀ ਹੱਕਾਂ ਦੇ ਹੱਕ ਵਿੱਚ ਨਿੱਤਰਨ ਵਾਲੇ ਮਨੁੱਖ ਵੱਲੋਂ ਯਾਦ ਰੱਖਣ, ਉਹਨਾਂ ਦੀ ਘਾਲਣਾ ਨੂੰ ਤਸਦੀਕ ਕਰਨ ਅਤੇ ਉਹਨਾਂ ਨੂੰ ਸ਼ਰਧਾਂਜਲੀ ਦੇਣ ਹਿੱਤ ਬਣਾਈ ਗਈ ਹੈ।
ਹਾਂਜੀ
ਸੋ ਇਹ ਕਲਾਕਾਰ ਨੇ ਤਸਵੀਰ ਬਣਾਈ ਹੈ ਜੀ, ਬਹੁਤ ਫੇਮਸ ਸਟਰੀਟ ਹੈ ਮੈਲਬਨ ਦੇ ਵਿੱਚ, ਸੋ ਬਹੁਤ ਵਧੀਆ।
ਜੀ ਜੀ, ਵਧੀਆ ਜੀ।
ਤੇ ਹਾਂਜੀ, ਤੇ ਇਹ ਜਾਣਕਾਰੀ ਅਮਰਦੀਪ ਕੌਰ ਭੈਣ ਜੀ ਹੁਣਾਂ ਨੇ ਦਿੱਤੀ ਸੀਗੀ ਸਾਨੂੰ ਮੈਲਬਨ ਤੋਂ। ਬਹਾਦਰ ਸਿੰਘ ਜੀ ਹੁਣੀ ਜੁੜੇ ਨੇ, ਉਹ ਵੀ ਸਤਿ ਸ੍ਰੀ ਅਕਾਲ ਬੁਲਾ ਰਹੇ ਨੇ, ਜੀ ਆਇਆਂ ਨੂੰ ਜੀ ਸਭ ਦਾ।
ਸਤਿ ਸ਼੍ਰੀ ਅਕਾਲ ਜੀ। ਜੀ
ਤੇ ਬਲਵੰਤ ਸਿੰਘ ਵੀ ਸਾਡੇ ਨਾਲ ਜੁੜੇ ਨੇ ਤੇ ਕਹਿੰਦੇ ਕਿ ਦਰਿਆ ਵਿੱਚ ਜਿੱਥੇ ਮਾਈਨਿੰਗ ਹੁੰਦੀ ਆ, ਪਾਣੀ ਵਾਹ ਉਸੇ ਪਾਸੇ ਹੋ ਜਾਂਦਾ, ਦਰਿਆ ਦੇ ਵਿੱਚ, ਅੱਛਾ, ਪਾਣੀ ਉਸੇ ਪਾਸੇ ਹੋ ਜਾਂਦਾ ਆ।
ਹਾਂਜੀ।
ਹਾਂਜੀ, ਇਹ ਮੈਨੇਜ ਕਰਨੀ ਪੈਂਦੀ ਹੈ ਜੀ ਪੂਰੀ ਤਰ੍ਹਾਂ।
ਸਿੱਧੂ ਸਾਹਿਬ, ਮੇਰੀ ਇੱਕ ਬੇਨਤੀ ਆ ਕਿ ਚੈਨਲ ਰਾਹੀਂ ਕਿਸੇ ਤਰ੍ਹਾਂ ਅਸੀਂ Punjab ਸਰਕਾਰ ਨੂੰ ਇਹ ਭੇਜ ਸਕਦੇ ਹਾਂ ਕਿ ਆਪਣੇ ਡਿਪਾਰਟਮੈਂਟ ਜਿਹੜੇ ਸੋਇਲ ਟੈਸਟਿੰਗ ਲਈ ਜਿਹੜੇ ਉਹ ਤਿਆਰ ਰੱਖੋ ਤੁਸੀਂ, ਤਾਂ ਕਿ ਗਾਈਡਲਾਈਨ ਸਭ ਕੁਝ ਗਾਈਡਲਾਈਨ ਉਹ ਤੋਂ ਹੀ ਮਿਲਣੀ ਆ ਵੀ ਕਿਹੜੇ ਪਿੰਡ 'ਚ ਕੀ ਕਰਨਾ, ਕੀ ਪ੍ਰੋਬਲਮ ਹੈ, ਕਿੰਨੀ ਸਿਲਟਿੰਗ ਹੈ, ਕਿੰਨਾ ਰੇਤਾ ਕੀ ਹੈਗਾ, ਤਾਂ ਕਿ ਉਹ ਉਸ ਰਿਪੋਰਟ ਤੋਂ ਹੀ ਅਸੈਸਮੈਂਟ ਹੋਣੀ ਹੈ।
ਤੇ ਜੀ ਹਾਂਜੀ, ਮੈਂ ਹਾਂ ਜੀ, ਮੈਂ ਇਹ ਕਟਿੰਗ ਵਾਈਸ ਚਾਂਸਲਰ ਸਾਹਿਬ PAU ਨੂੰ ਵੀ ਭੇਜ ਦਿੰਦਾ ਹਾਂ, ਮੇਰੇ ਸੰਪਰਕ 'ਚ ਨੇ, ਤੇ ਹੋਰ ਪ੍ਰੋਫੈਸਰਸ ਵੀ ਨੇ, ਤੇ Punjab ਸਰਕਾਰ ਦੇ ਕੁਛ ਅਮਲਾ ਫੈਲਾ ਵੀ ਹੈਗਾ ਮੇਰੇ ਲਿੰਕ 'ਚ, ਮੈਂ ਉਹਨਾਂ ਨੂੰ ਵੀ ਲਿੰਕ ਭੇਜ ਦਾਂਗਾ ਤਾਂ ਕਿ ਸੁਨੇਹਾ ਪਹੁੰਚ ਸਕੇ ਉਹਨਾਂ ਤੱਕ, ਤੇ ਕੱਟ ਕੇ ਭੇਜ ਦਾਂਗਾ ਜੀ।
ਜੀ
ਤੇ ਡਾਕਟਰ ਸਾਹਿਬ ਲਈਏ ਇਜਾਜ਼ਤ, ਤੇ ਅਗਲੇ ਹਫ਼ਤੇ ਅਸੀਂ ਲਾਈਵ ਮਿਲਾਂਗੇ ਜੀ ਉੱਥੇ ਔਨ the spot Melbourne 'ਚ।
ਮਿਹਰਬਾਨੀ। ਓਕੇ ਜੀ, ਉਹ ਫਿਰ ਐਡਰੈਸ ਭੇਜ ਦਿਓ ਜੀ ਜਿੱਥੇ ਇਕੱਠੇ ਹੋਣਾ ਆਪਾਂ।
ਹਾਂਜੀ ਹਾਂਜੀ, ਡੈਫੀਨਿਟਲੀ ਡੈਫੀਨਿਟਲੀ। ਠੀਕ ਹੈ ਡਾਕਟਰ ਸਾਹਿਬ, ਧੰਨਵਾਦ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।